ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਲੋਕ ਗੀਤਾਂ ਦੀ ਚਾਹਤ ਰੱਖਣ ਵਾਲੇ ਉਹਨਾਂ ਸਾਰੇ ਸਰੋਤਿਆਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਲਗਾਤਾਰ ਸਾਡੇ ਇਸ ਚੈਨਲ ਦੇ ਨਾਲ ਜੁੜੇ ਹੋਏ ਨੇ, ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਨੇ ਤੇ ਸਾਨੂੰ ਸੋਹਣੇ ਸੋਹਣੇ ਕੰਪਲੀਮੈਂਟ ਕਰਦੇ ਨੇ
ਤੇ ਸਾਨੂੰ ਬਹੁਤ ਹੌਸਲਾ ਦਿੰਦੇ ਨੇ।
ਸਾਨੂੰ ਇਸ ਹੌਸਲੇ ਦੀ ਬਦੌਲਤ ਅਸੀਂ ਫਿਰ ਕੋਈ ਨਾ ਕੋਈ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੋ ਜਾਂਦੇ ਹਾਂ। ਤੇ ਅੱਜ ਫੇਰ ਅਸੀਂ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਉਮੀਦ ਕਰਦੇ ਹਾਂ ਅੱਜ ਵਾਲੇ ਲੋਕ ਗੀਤ ਨੂੰ ਵੀ ਤੁਸੀਂ ਭਰਵਾਂ ਹੁੰਗਾਰਾ ਦਓਗੇ ਤੇ ਆਪਣੇ ਧੀਆਂ ਪੁੱਤਰਾਂ ਦੇ ਵਿਆਹਾਂ ਦੇ ਵਿੱਚ, ਆਪਣੇ ਬੱਚਿਆਂ ਦੇ ਵਿਆਹਾਂ ਦੇ ਵਿੱਚ, ਭੈਣਾਂ ਭਰਾਵਾਂ ਦੇ ਵਿਆਹਾਂ ਦੇ ਵਿੱਚ ਜ਼ਰੂਰ ਗਾਓਗੇ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਵਿਹੜਾ ਸਾਡਾ ਲੰਮ ਤਲੰਮਾ, ਵਿਹੜਾ ਸਾਡਾ ਲੰਮ ਤਲੰਮਾ, ਛਾਲ ਮਾਰ ਕੇ ਵੜਿਆ ਕਰ ਨੀ ਸੁਣ ਨਖਰੋ। ਛਾਲ ਮਾਰ ਕੇ ਵੜਿਆ ਕਰ ਨੀ ਸੁਣ ਨਖਰੋ, ਕਿਸੇ ਕੋਲੋਂ ਨਾ ਡਰਿਆ ਕਰ ਨੀ ਸੁਣ ਨਖਰੋ। ਵਿਹੜੇ ਸਾਡੇ ਖੜੀ ਫਲਾਈ, ਵਿਹੜੇ ਸਾਡੇ ਖੜੀ ਫਲਾਈ, ਉਹਦੀ ਦਾਤਣ ਕਰਿਆ ਕਰ ਨੀ ਸੁਣ ਨਖਰੋ। ਉਹਦੀ ਦਾਤਣ ਕਰਿਆ ਕਰ ਨੀ ਸੁਣ ਨਖਰੋ, ਕਿਸੇ ਕੋਲੋਂ ਨਾ ਡਰਿਆ ਕਰ ਨੀ ਸੁਣ ਨਖਰੋ। ਵਿਹੜੇ ਸਾਡੇ ਪੱਕੀ ਖੂਹੀ, ਵਿਹੜੇ ਸਾਡੇ ਪੱਕੀ ਖੂਹੀ, ਉਹਦੀ ਝੋਲੀ ਭਰਿਆ ਕਰ ਨੀ ਸੁਣ ਨਖਰੋ। ਉਹਦੀ ਝੋਲੀ ਭਰਿਆ ਕਰ ਨੀ ਸੁਣ ਨਖਰੋ, ਬੋਚ ਬੋਚ ਪੱਬ ਧਰਿਆ ਕਰ ਨੀ ਸੁਣ ਨਖਰੋ। ਪੌੜੀ ਸਾਡੀ ਚਿੱਤਮ ਚਿੱਤੀ, ਪੌੜੀ ਸਾਡੀ ਚਿੱਤਮ ਚਿੱਤੀ, ਸੰਭਲ ਕੇ ਡੰਡਾ ਫੜਿਆ ਕਰ ਨੀ ਸੁਣ ਨਖਰੋ। ਸੰਭਲ ਕੇ ਡੰਡਾ ਫੜਿਆ ਕਰ ਨੀ ਸੁਣ ਨਖਰੋ, ਧਰ ਪੱਬ ਕੋਠੇ ਚੜਿਆ ਕਰ ਨੀ ਸੁਣ ਨਖਰੋ।
ਵਿਹੜਾ ਸਾਡਾ ਭਰਿਆ ਭਰਿਆ, ਵਿਹੜਾ ਸਾਡਾ ਭਰਿਆ ਭਰਿਆ, ਸਿੱਧੀ ਅੰਦਰ ਵੜਿਆ ਕਰ ਨੀ ਸੁਣ ਨਖਰੋ। ਸਿੱਧੀ ਅੰਦਰ ਵੜਿਆ ਕਰ ਨੀ ਸੁਣ ਨਖਰੋ। ਕਿਸੇ ਕੋਲੋਂ ਨਾ ਡਰਿਆ ਕਰ ਨੀ ਸੁਣ ਨਖਰੋ। ਘਰ ਵਿੱਚ ਸਾਡੇ ਬੇਬੇ ਬਾਪੂ, ਘਰ ਵਿੱਚ ਸਾਡੇ ਬੇਬੇ ਬਾਪੂ, ਉਹਨਾਂ ਦੀ ਇੱਜ਼ਤ ਕਰਿਆ ਕਰ ਨੀ ਸੁਣ ਚਤਰੋ। ਉਹਨਾਂ ਦੀ ਇੱਜ਼ਤ ਕਰਿਆ ਕਰ ਨੀ ਸੁਣ ਚਤਰੋ। ਬੋਚ ਬੋਚ ਪੱਬ ਧਰਿਆ ਕਰ ਨੀ ਸੁਣ ਚਤਰੋ। ਵਿਹੜੇ ਸਾਡੇ ਅੰਬ ਦਾ ਬੂਟਾ, ਵਿਹੜੇ ਸਾਡੇ ਅੰਬ ਦਾ ਬੂਟਾ, ਅੰਬ ਚੂਪ ਚੂਪ ਰਸ ਭਰਿਆ ਕਰ ਨੀ ਸੁਣ ਨਖਰੋ। ਅੰਬ ਚੂਪ ਚੂਪ ਰਸ ਭਰਿਆ ਕਰ ਨੀ ਸੁਣ ਨਖਰੋ। ਤੂੰ ਵਾਂਗ ਤਰੋਤੀ ਤਰਿਆ ਕਰ ਨੀ ਸੁਣ ਨਖਰੋ। ਵਿਹੜੇ ਸਾਡੇ ਮਾਂ ਦੀ ਝਿੜਕੀ, ਵਿਹੜੇ ਸਾਡੇ ਮਾਂ ਦੀ ਝਿੜਕੀ, ਚੁੱਪ ਕਰਕੇ ਝਿੜਕਾਂ ਜਰਿਆ ਕਰ ਨੀ ਸੁਣ ਚਤਰੋ। ਚੁੱਪ ਕਰਕੇ ਝਿੜਕਾਂ ਜਰਿਆ ਕਰ ਨੀ ਸੁਣ ਚਤਰੋ। ਤੂੰ ਦਿਲ ਨੂੰ ਹੌਲਾ ਕਰਿਆ ਕਰ ਨੀ ਸੁਣ ਚਤਰੋ।
ਹਾਂਜੀ ਦੋਸਤੋ, ਇਹ ਸੀ ਲੋਕ ਗੀਤ ਜੋ ਅਸੀਂ ਤੁਹਾਡੇ ਰੂਬਰੂ ਕੀਤਾ ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਡੇ ਇਸ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ। ਤੇ ਅਸੀਂ ਪੂਰੀ ਕੋਸ਼ਿਸ਼ ਕੀਤੀ ਕਿ ਬੜੇ ਸੋਹਣੇ ਢੰਗ ਦੇ ਨਾਲ ਇਹ ਲੋਕ ਗੀਤ ਗਾਇਆ ਜਾਵੇ। ਕਿਤੇ ਨਾ ਕਿਤੇ ਕੋਈ ਉਣਤਾਈ ਰਹਿ ਜਾਂਦੀ ਆ, ਇਹ ਸਾਨੂੰ ਉਮੀਦ ਹੈ ਕਿ ਤੁਸੀਂ ਜ਼ਰੂਰ ਮਾਫੀ ਦਿਓਗੇ। ਜੇਕਰ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ
ਜੇਕਰ ਕੋਈ ਤਰੁੱਟੀ ਵੀ ਲੱਗੀ ਇਹਦੇ ਵਿੱਚ, ਕੁਝ ਗਲਤ ਵੀ ਲੱਗਿਆ, ਤੁਹਾਨੂੰ ਨਹੀਂ ਠੀਕ ਲੱਗਿਆ, ਤਾਂ ਕਮੈਂਟ ਬਾਕਸ 'ਚ ਪਲੀਜ਼ ਜ਼ਰੂਰ ਕਮੈਂਟ ਕਰਿਓ।
ਹਾਂ, ਕਮੈਂਟ ਬਾਕਸ 'ਚ ਸਾਨੂੰ ਕਮੈਂਟ ਕਰ ਦਿਓ ਤੇ ਅਸੀਂ ਉਸ ਤਰੁੱਟੀ ਨੂੰ ਦੂਰ ਕਰਕੇ ਦੁਬਾਰਾ ਇਸ ਨੂੰ ਸੋਧ ਕੇ ਗਾਉਣ ਦੀ ਕੋਸ਼ਿਸ਼ ਕਰਾਂਗੇ। ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।